ਸਾਹਿਬਜ਼ਾਦਿਆਂ ਦਾ ਇਤਿਹਾਸ ਦਿੱਲੀ ਦੀ ਸਰਕਾਰ ਵੀ ਪੇਸ਼ ਕਰ ਰਹੀ ਹੈ, ਪਰ ਦਿੱਲੀ ਵਾਲੇ ਆਪਣੇ ਤਰੀਕੇ ਨਾਲ ਪੇਸ਼ ਕਰਨਗੇ। ਸਾਹਿਬਜ਼ਾਦਿਆਂ ਦਾ ਇਤਿਹਾਸ ਫਿਲਮਾਂ ਵਾਲੇ ਵੀ ਵਿਖਾ ਰਹੇ ਨੇ, ਪਰ ਉਹ ਆਪਣੇ ਤਰੀਕੇ ਨਾਲ ਕਰਨਗੇ। ਸਾਹਿਬਜ਼ਾਦਿਆਂ ਦਾ ਇਤਿਹਾਸ ਅਸੀਂ ਵੀ ਸੁਣਾਵਾਂਗੇ, ਪਰ ਇਹਦੇ ਅਸੂਲ ਗੁਰੂ ਦੇ ਨੇ। ਇਸ ਕਰਕੇ ਆਪਣੇ ਧੀਆਂ ਪੁੱਤਾਂ ਨੂੰ ਜਿਹੜਾ ਇਤਿਹਾਸ ਸਿਖਾਉਣਾ ਹੈ, ਉਹਦੇ ਬਾਰੇ ਸਪਸ਼ਟ ਹੋਣਾ ਚਾਹੀਦਾ ਹੈ ਕਿ ਉਹ ਗੁਰੂ ਦੇ ਘਰੋਂ ਸਿਖਾਉਣਾ ਹੈ ਕਿ ਵਪਾਰੀ ਦੇ ਘਰੋਂ ਸਿਨੇਮੇ 'ਚੋਂ ਸਿਖਾਉਣਾ ਹੈ ਕਿ ਸਰਕਾਰ ਦੇ ਘਰੋਂ ਸਕੂਲ 'ਚੋਂ ਸਿਖਾਉਣਾ ਹੈ। ਇਹ ਤੁਹਾਡੀ ਮਰਜ਼ੀ, ਤੁਸੀਂ ਆਜ਼ਾਦ ਹੋ। ਦੂਜਾ ਜਿਹੜਾ ਤਰੀਕਾ ਹੈ ਕਿ ਸਾਖੀ ਰਾਹੀਂ, ਕਿ ਫਿਲਮ ਰਾਹੀਂ, ਕਿ ਸਰਕਾਰ ਦੀਆਂ ਛਪੀਆਂ ਕਿਤਾਬਾਂ ਰਾਹੀਂ, ਇਹ ਵੀ ਤੁਹਾਡੇ 'ਤੇ ਨਿਰਭਰ ਕਰਦਾ ਹੈ, ਕਿਉਂਕਿ ਜਿਹੜੀ ਦਵਾਈ ਹੈ ਉਹ ਕਿਵੇਂ ਦੇਣੀ ਹੈ, ਇਹਦਾ ਵੀ ਮੁੱਲ ਹੈ। ਵੈਦ ਦਵਾਈ ਦਿੰਦਾ, ਦੱਸਦਾ ਨਾਲ ਕਿ ਰੋਟੀ ਦੇ ਨਾਲ ਖਾਈਂ, ਰੋਟੀ ਤੋਂ ਪਹਿਲਾਂ ਖਾਈਂ ਜਾਂ ਰੋਟੀ ਤੋਂ ਬਾਅਦ ਖਾਈਂ, ਦੁੱਧ ਨਾਲ ਖਾਈਂ ਜਾਂ ਪਾਣੀ ਨਾਲ ਖਾਈਂ। ਉਵੇਂ ਸਿੱਖਿਆ ਦੇਣ ਦਾ ਤਰੀਕਾ ਹੈ। ਇਹ ਧੀਆਂ ਪੁੱਤਾਂ ਨੂੰ ਇਤਿਹਾਸ ਸਾਖੀ ਰਾਹੀਂ ਸੁਣਾਉਣਾ ਜਾਂ ਚਿੱਤਰਾਂ ਰਾਹੀਂ ਸੁਣਾਉਣਾ ਜਾਂ ਸਰਕਾਰ ਦੀਆਂ ਕਿਤਾਬਾਂ ਰਾਹੀਂ, ਇਹ ਵੀ ਤੁਹਾਡੀ ਮਰਜ਼ੀ ਹੈ। ਪਰ ਯਾਦ ਜ਼ਰੂਰ ਰੱਖਣਾ ਇਹ ਗੱਲ ਨੂੰ ਕਿ ਕਿੱਥੇ ਸਿਖਾਉਣਾ ਹੈ, ਗੁਰੂ ਘਰੇ, ਸਰਕਾਰ ਦੇ ਘਰੇ, ਵਪਾਰੀ ਦੇ ਘਰੇ। ਤਰੀਕਾ ਕਿਹੜਾ, ਗੁਰੂ ਦਾ, ਵਪਾਰੀ ਦਾ ਜਾਂ ਕਿਸੇ ਸਰਕਾਰ ਦਾ। ਇਹ ਤੋਂ ਅਗਲਾ ਜਿਹੜਿਆਂ ਸ਼ਬਦਾਂ ਨਾਲ ਸਿਖਾਉਣਾ ਉਹਦਾ ਵੀ ਅਸਰ ਪੈਣਾ ਕਿ ਕੀ ਕਹਿ ਕੇ ਸੁਣਾਉਣਾ ਉਹਨੂੰ। ਉਹ ਸਾਹਿਬਜ਼ਾਦੇ ਨੇ, ਉਹ ਬਾਬੇ ਨੇ, ਕਿ ਉਹ ਬਾਲਵੀਰ ਨੇ, ਕਿ ਉਹ ਬਹਾਦਰ ਬੱਚੇ ਨੇ, ਇਹਦਾ ਵੀ ਫਰਕ ਪੈਣਾ। ਇਸ ਤੋਂ ਅਗਲਾ, ਜਿਵੇਂ ਅਸੀਂ ਆਪਣੀ ਜ਼ਿੰਦਗੀ ਬਾਰੇ, ਆਪਣੇ ਧੀਆਂ ਪੁੱਤਾਂ ਦੀ ਜ਼ਿੰਦਗੀ ਬਾਰੇ ਆਪਣੇ ਅੰਦਰੋਂ ਫੈਸਲਾ ਕਰਦੇ ਹਾਂ, ਤਾਂ ਜਿਹੜੀ ਸਾਡੀ ਪੰਥ ਹੋਣ ਦੀ, ਪੰਜਾਬ ਹੋਣ ਦੀ ਜਾਂ ਸਿੱਖ ਹੋਣ ਦੀ ਇੱਕ ਸਾਂਝੀ ਪਛਾਣ ਹੈ, ਉਹਦੇ ਲਈ ਬੰਦਾ ਕੀ ਕਰਦਾ, ਇਹ ਗੱਲ ਦਾ ਅੱਜ ਦੀ ਦੁਨੀਆ 'ਚ ਬਹੁਤ ਵੱਡਾ ਮੁੱਲ ਹੈ। ਜਿਵੇਂ ਤੁਸੀਂ ਇਸ ਨਗਰ ਦੇ ਵਿੱਚ ਰਹਿੰਦੇ ਹੋ, ਇਹ ਨਗਰ ਦੇ ਭਲੇ ਹਿੱਤ ਤੁਸੀਂ ਕੀ ਸੋਚਦੇ ਹੋ, ਇਸ ਗੱਲ ਨੇ ਤੁਹਾਡੇ 'ਤੇ, ਤੁਹਾਡੇ ਬੱਚਿਆਂ 'ਤੇ, ਤੁਹਾਡੇ ਪਿੰਡ 'ਤੇ, ਇਹ ਤੋਂ ਵੀ ਅਗਾਂਹ ਪੂਰੇ ਇਲਾਕੇ 'ਤੇ ਅਸਰ ਪਾਉਣਾ। ਮਿਸਾਲ ਵਜੋਂ ਦੋ ਗੱਲਾਂ। ਪਹਿਲਾ ਕਿ ਤੁਹਾਡੇ ਇਸ ਗੁਰੂ ਘਰ ਦਾ ਜਿਹੜਾ ਪ੍ਰਬੰਧ ਹੈ ਉਹ ਤੁਸੀਂ ਕਿਵੇਂ ਚੁਣਦੇ ਹੋ, ਕਿਵੇਂ ਚਲਾਉਂਦੇ ਹੋ, ਇਸ ਗੱਲ ਨੇ ਤੁਹਾਡੇ ਇਲਾਕੇ 'ਤੇ, ਤੁਹਾਡੇ ਬੱਚਿਆਂ 'ਤੇ ਸਭ ਥਾਂ ਅਸਰ ਪਾਉਣਾ ਹੈ। ਪਿਛਲੇ ਡੇਢ ਸੌ ਸਾਲ ਤੋਂ ਲਗਭਗ ਗੁਰੂ ਘਰਾਂ ਦੇ ਵਿੱਚ ਪ੍ਰਬੰਧਕਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਪਰਚੀਆਂ ਨਾਲ ਤੈਅ ਹੋਣ ਲੱਗ ਗਈ, ਜਾਂ ਪਰਚੀਆਂ ਨਾ ਕਵਾਂ, ਚੋਣਾਂ ਵਾਲੀਆਂ ਜਥੇਬੰਦੀਆਂ ਨਾਲ ਤੈਅ ਹੋਣ ਲੱਗ ਗਈ। ਗੁਰੂ ਘਰਾਂ ਨੂੰ ਥਾਂ ਜਿਹੜੀ ਉਹ ਸਾਂਝੇ ਦੀ ਥਾਂ ਤੇ ਧੜੇਬੰਦਕ ਤਰੀਕਾ ਹੋ ਗਿਆ ਉਹਦਾ। ਬਿਲਕੁਲ ਇਸੇ ਤਰ੍ਹਾਂ ਹੀ ਪੰਚਾਇਤਾਂ ਦਾ ਹੋ ਗਿਆ। ਜਿੱਦੇ ਅੰਗਰੇਜ਼ ਆਏ, ਆ ਕੇ ਉਹਨਾਂ ਨੇ ਸਾਡੇ ਦੋ ਹੀ ਕੰਮ ਕੀਤੇ ਸੀ। ਇੱਕ ਸਾਡੀ ਸਿੱਖਿਆ ਨੂੰ ਬਦਲਿਆ ਸੀ ਕਿ ਜਵਾਕਾਂ ਨੂੰ ਕਿਵੇਂ ਪੜ੍ਹਾਇਆ ਜਾਵੇ, ਦੂਜਾ ਉਹਨਾਂ ਨੇ ਸਾਡੀਆਂ ਪੰਚਾਇਤਾਂ ਬਦਲੀਆਂ ਸੀ। ਸਭ ਤੋਂ ਪਹਿਲਾਂ ਆ ਕੇ ਉਹਨਾਂ ਕਿ ਜਿੱਥੇ ਜਿੱਥੇ ਦੇ ਲੋਕਾਂ ਨੇ ਆਪਣੇ ਪੰਚ ਚੋਰ ਪਰਚੀ ਨਾਲ ਚੁਣੇ, ਅੰਗਰੇਜ਼ਾਂ ਨੇ ਪੈਸੇ ਦਿੱਤੇ, ਜਿਹਨੂੰ ਗਰਾਂਟਾਂ ਕਹਿੰਦੇ ਹਾਂ ਆਪਾਂ। ਇਹ ਉਦੋਂ ਤੋਂ ਕੰਮ ਵੱਧਦਾ ਤੁਰਿਆ ਆਉਂਦਾ। ਜਿਵੇਂ ਜਿਵੇਂ ਸਾਡੇ ਲੋਕ ਪਿੰਡਾਂ ਦੇ ਵਿੱਚ ਰਾਜਨੀਤਿਕ ਪਾਰਟੀਆਂ ਦੀ ਚੋਣ ਨੂੰ ਆਪਦੇ ਘਰਾਂ 'ਚ ਲੈ ਆਏ, ਉਵੇਂ ਉਵੇਂ ਸਾਡੇ ਲੋਕ ਆਪਣੇ ਵਿਰਸੇ ਤੋਂ ਦੂਰ ਹੋਏ, ਆਪਣੇ ਇਤਿਹਾਸ ਤੋਂ ਦੂਰ ਹੋਏ।